ਬਸ ਵੀਰੇ ਪਲੀਜ਼ ਸਾਨੂੰ ਤੁਹਾਡੀ ਮਦਦ ਦੀ ਲੋੜ ਆ ਬੱਚੇ ਲਈ। ਬੱਚਾ ਉੱਠ ਸਕਦਾ, ਬੱਚਾ ਤਰੱਕੀ ਵੀ ਕਰ ਸਕਦਾ, ਪਰ ਸਾਨੂੰ ਇਹਦੇ ਇਲਾਜ ਲਈ ਜ਼ਰੂਰੀ ਲੋੜ ਆ। ਬੱਚਾ ਤੁਹਾਡੀ ਮਦਦ ਨਾਲ ਉੱਠੂ।
ਜਾਂ ਤੁਹਾਨੂੰ ਲੱਗਦਾ ਵੀ ਅਸੀਂ ਕੋਈ ਵਿਊ ਲਾਈਕ ਲੈਣਾ ਹੈ, ਬਿਲਕੁਲ ਨਹੀਂ, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਅੱਜ ਜਿਹੜੀ ਲੋੜ ਆ ਤਾਂ ਇਹਦੇ ਵਾਸਤੇ ਪੈਸਿਆਂ ਦੀ ਲੋੜ ਆ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਭਾਗੀਕੇ ਵਿਖੇ ਆਏ ਆ। ਬਾਈ ਸੁਖਦਰਸ਼ਨ ਮਾਸਟਰ ਜੀ ਆ, ਮੀਰੀ ਪੀਰੀ ਸਕੂਲ ਵਿੱਚ ਵੀ ਰਹੇ ਆ ਗੁੱਸੇ ਵਾਲੇ ਚ, ਤੇ ਫਿਰ ਗੁਰੂ ਨਾਨਕ ਸਕੂਲ ਜਿਹੜਾ ਬਿਲਾਸਪੁਰ ਆ ਉੱਥੇ ਵੀ ਮਾਸਟਰ ਰਹੇ ਆ। ਮਾਸਟਰ ਤਾਂ ਹੁਣ ਵੀ ਆ, ਪਰ ਇੱਕ ਅੱਜ ਤੋਂ ਸਾਲ ਕੁ ਪਹਿਲਾਂ ਇੱਕ ਘਟਨਾ ਵਾਪਰੀ ਸੀਗੀ। ਲੁਹਾਰੇ ਕੋਲੇ ਕਾਰ ਸੀਗੀ ਇੱਕ, ਉਹਦੇ 'ਚ ਇਹ ਬੱਚਾ ਬੈਠਾ ਸੀਗਾ ਕਰਨਪ੍ਰੀਤ ਸਿੰਘ, ਤੇ ਇਹ ਮੀਰੀ ਪੀਰੀ ਸਕੂਲ 'ਚ ਪੜ੍ਹਦਾ ਰਿਹਾ, ਫਿਰ ਗੁਰੂ ਨਾਨਕ ਸਕੂਲ 'ਚ।
ਕਰਨ
ਘੱਟੋ ਘੱਟ ਵੀ ਅੱਜ ਇਸ ਟਾਈਮ ਜੇ ਅਸੀਂ ਦੇਖੀਏ ਤਾਂ ਇਹਦਾ ਛੇ ਫੁੱਟ ਤੋਂ ਉੱਤੇ ਕੱਦ ਆ।
ਅੱਖਾਂ ਖੋਲ ਕਰਨ, ਪਾਪਾ ਆਇਆ ਦੇ।
ਮੁੰਡਾ ਜਵਾਨ ਸੀ। ਕੁਦਰਤੀ ਕਿਸੇ, ਕਿਉਂਕਿ ਜਿਹੜੇ ਐਕਸੀਡੈਂਟ ਹੁੰਦੇ ਆ ਕਿਸੇ ਨੂੰ ਪੁੱਛ ਕੇ ਨਹੀਂ ਹੁੰਦੇ। ਬਹੁਤ ਸੋਹਣਾ ਘਰ ਸੀ, ਖੁਸ਼ਹਾਲ ਜ਼ਿੰਦਗੀ ਸੀਗੀ, ਤੇ ਇਹਨਾਂ ਦੀ ਕਿਤੇ ਕਾਰ ਪਲਟ ਗਈ।
ਅੱਖਾਂ ਖੋਲ
ਦੂਜੇ ਮੁੰਡੇ ਤਾਂ ਬਚ ਗਏ, ਇਹ ਵਿੱਚੋਂ ਵੜ ਕੇ ਪਤਾ ਨਹੀਂ ਕਿਵੇਂ ਕਾਹਦੇ ਵਿੱਚ ਵੱਜਿਆ ਤੇ ਇਹਦੇ ਸਿਰ 'ਤੇ ਜਾਣੀ ਕਿ ਸੱਟ ਵੱਜੀ, ਤੇ ਸਾਲ ਹੋ ਗਏ ਜਿਹੜੇ ਇਸੇ ਤਰ੍ਹਾਂ ਹੀ ਇਹ ਮੁੰਡਾ ਪਿਆ ਗਾ। ਘੱਟੋ ਘੱਟ ਇਹ ਤੇ ਵੀ ਤੀਹ ਤੋਂ ਪੈਂਤੀ ਲੱਖ ਰੁਪਏ ਲੱਗ ਚੁੱਕਿਆ। ਆਈਲੈਟਸ ਕਰੀ ਹੋਈ ਸੀਗੀ, ਬਾਹਰ ਜਾਣਾ ਸੀਗਾ, ਪਰ ਜਿਹੜੇ ਉਹ ਪੈਸੇ ਸੀਗੇ ਉਹ ਸਾਰੇ ਹੀ ਇਲਾਜ ਤੇ ਲੱਗ ਗਏ। ਤੇ ਬਾਈ ਸੁਖਦਰਸ਼ਨ ਦਾ ਜਿਹੜਾ ਪਰਿਵਾਰ ਆ ਉਹ ਦਰਮਿਆਨਾ ਹੀ ਆ, ਕੋਈ ਆਪਾਂ ਬਾਹਲਾ ਨਹੀਂ ਕਹਿ ਸਕਦੇ ਵੀ ਬਹੁਤ ਤਕੜੇ ਹੋਣਗੇ ਨਾ ਘਰੋਂ। ਤੇ ਅੱਜ ਉਹ ਸਾਡੀ ਗੱਲ, ਮੈਂ ਤਾਂ ਪਤਾ ਲੈਣ ਆਇਆ ਸੀਗਾ ਕਿਉਂਕਿ ਬਾਈ ਨਾਲ ਮੇਰੀ ਦੋਸਤੀ ਆ, ਮੇਰੇ ਬੱਚੇ ਕੋਲੇ ਪੜ੍ਹਿਆ। ਇਹ ਆਪਦੇ ਮੂੰਹੋਂ ਤਾਂ ਹੁਣ ਕੀ ਕਹਿਣ ਵੀ ਸਾਨੂੰ ਪੈਸਿਆਂ ਦੀ ਜ਼ਰੂਰਤ ਆ ਹੁਣ ਫਿਰ। ਪਰ ਜਦੋਂ ਜਿਹੜਾ ਹਿਸਾਬ ਕਿਤਾਬ ਮੈਂ ਦੇਖਿਆ ਉੱਥੇ ਮੈਨੂੰ ਲੱਗਿਆ ਯਾਰ ਵੀ ਸਾਨੂੰ ਇਹਨਾਂ ਬਾਰੇ ਜੇ ਅਸੀਂ ਕੁਝ ਹੋਰ ਨਹੀਂ ਤਾਂ ਕਰ ਸਕਦੇ, ਘੱਟੋ ਘੱਟ ਅਸੀਂ ਕੁਝ ਬੋਲ ਤਾਂ ਸਕਦੇ ਹਾਂ। ਤੇ ਅੱਜ ਮੈਂ ਉਹੀ ਤੁਹਾਡੇ ਕੋਲੇ ਫਰਿਆਦ ਲੈ ਕੇ ਆਇਆ, ਤੁਹਾਡੇ ਮੂਹਰੇ ਹੱਥ ਜੋੜਦਾ ਵੀ ਇਸ ਬੱਚੇ ਦੀ ਆਪਾਂ ਹੈਲਪ ਕਰਨੀ ਆ। ਇਹ ਤੇ ਹਰ ਰੋਜ਼ ਦਾ ਜਾਣੀ ਕਿ ਖਰਚਾ ਬਹੁਤ ਵੱਡਾ ਆਉਂਦਾ।
ਕਰਨ,
ਵੈਸੇ ਉਹ ਵਿਚਾਰੀ ਹੁਣ ਉਹ ਤਾਂ ਕਹਿੰਦੀ ਮੈਂ ਜੇ ਮੇਰੇ ਕੋਲ ਇੰਨੇ ਪੈਸੇ ਹੋਣ ਤਾਂ ਮੈਂ ਲਵਾਂ ਹੀ ਨਾ, ਮੰਗਾ ਹੀ ਨਾ ਇਹਨਾਂ ਤੋਂ, ਪਰ ਹੁਣ ਕਰਿਆ ਕੀ ਜਾਵੇ, ਪੈਸਿਆਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ।
ਅੱਖਾਂ ਖੋਲ ਕਰਨ, ਪਾਪਾ ਆਇਆ ਦੇ।
ਤੇ ਬਾਕੀ ਬਾਈ ਸੁਖਦਾਰ ਨੂੰ ਸੁਖਦਰਸ਼ਨ ਨੂੰ ਪੁੱਛਦੇ ਹਾਂ ਵੀ ਕੀ ਹੋਇਆ ਸੀ ਤੇ ਕੀ ਨਹੀਂ।
ਬਾਈ ਜੀ, ਸਤਾਈ ਫਰਵਰੀ ਨੂੰ ਸੁਬਾਹ ਦਾ ਵੇਲਾ ਸੀਗਾ, ਬੱਚਾ ਗਿਆ ਘਰੋਂ, ਨਾਲ ਯਾਰ ਦੋਸਤ ਲੈ ਗਏ, ਲੋਹਾਰੇ ਜਾ ਕੇ ਗੱਡੀ ਪਲਟ ਗਈ। ਉੱਥੇ ਜਾ ਕੇ ਇਹਦੇ ਸਰ ਸੱਟ, ਕਰਨਪ੍ਰੀਤ ਦੇ ਸਿਰ 'ਚ ਸੱਟ ਵੱਜ ਗਈ। ਡੀਐਮਸੀ ਮੋਗੇ ਇਲਾਜ ਚੱਲਿਆ, ਡਾਕ ਬ੍ਰੇਨ ਦੀ ਸਰਜਰੀਆਂ ਹੋਈਆਂ, ਦੋ- ਦੋ ਸਰਜਰੀਆਂ ਹੋਈਆਂ। ਦੋ ਸਰਜਰੀਆਂ ਤੇ ਹੁਣ ਤੱਕ ਉਸ ਘੱਟ ਤੋਂ ਘੱਟ ਤੀਹ ਪੈਂਤੀ ਲੱਖ ਰੁਪਈਆ ਖਰਚ ਹੋ ਚੁੱਕਾ, ਕਿਉਂਕਿ ਬੱਚਾ ਹਜੇ ਵੀ ਕੋਈ ਮੂਵਮੈਂਟ ਨਹੀਂ, ਉੱਦਾਂ ਹੀ ਪਿਆ ਜਿੱਦਾਂ ਪਹਿਲਾਂ ਸੀਗਾ। ਤੇ ਡੇਲੀ ਦਾ ਰੂਟੀਨ ਦਾ ਖਰਚਾ, ਮੈਡੀਸਨ ਦਾ, ਡਾਕਟਰੀ ਦਾ, ਘੱਟ ਤੋਂ ਘੱਟ ਵਾਲਾ ਨਹੀਂ ਤਾਂ ਦਸ ਪੰਦਰਾਂ ਹਜ਼ਾਰ ਰੁਪਏ ਡੇਲੀ ਦਾ ਖਰਚਾ ਆ ਰਿਹਾ ਬੱਚੇ ਤੇ ਜੀ। ਮੈਂ ਤਾਂ ਇਹੀ ਫਰਿਆਦ ਕਰਦਾ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਪਹਿਲਾਂ ਤਾਂ ਮੇਰਾ ਬੱਚਾ ਜਲਦੀ ਤੋਂ ਜਲਦੀ ਠੀਕ ਹੋ ਜੇ। ਬਾਕੀ ਭੈਣ ਭਾਈਆਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮਦਦ ਕੀਤੀ ਹੈ, ਪਿੰਡ ਮੇਰੇ ਨਾਲ ਖੜਾ ਰਿਹਾ। ਫਿਰ ਵੀ ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਵੀ ਜੇ ਕੋਈ ਯਾਰ ਦੋਸਤ ਭੈਣ ਭਾਈ ਮਦਦ ਕਰਨਾ ਚਾਹੁੰਦਾ ਤਾਂ ਪਲੀਜ਼ ਮਦਦ ਕੀਤੀ ਜਾਵੇ ਮੇਰੀ ਵੱਧ ਤੋਂ ਵੱਧ।
ਆ ਤੁਹਾਨੂੰ ਇੱਕ ਅਸੀਂ ਫੋਟੋ ਦਿਖਾਉਣ ਲੱਗੇ ਆ, ਮੀਰੀ ਪੀਰੀ ਸਕੂਲ ਦੀ ਹੈ, ਤਾਂ ਇਹ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਆ। ਇਹਦੇ ਨਾਲ ਬੱਚੇ ਵੀ ਪੜ੍ਹਦੇ ਹੋਣਗੇ ਨਾ, ਉਹ ਬਾਹਰ ਬਾਹਰ ਗਏ ਹੋਣਗੇ, ਉਹਨਾਂ ਦੇ ਮਾਂ ਪਿਓ, ਕੋਈ ਭੂਆ, ਚਾਚਾ, ਤਾਇਆ, ਉਹਨਾਂ ਨੂੰ ਪਤਾ ਹੋਣਾ, ਉਹਨਾਂ ਦੇ ਘਰੇ ਫੋਟੋ ਲੱਗੀ ਹੋਣੀ ਆ ਕਰਨਪ੍ਰੀਤ ਦੀ। ਯਾਰ ਜੇ ਤੁ ਤੁਹਾਡੇ ਵਿੱਚੋਂ ਵੀ ਕੋਈ ਹੈਗਾ ਯਾਰ ਜਾਣ ਪਛਾਣ ਵਾਲੇ ਵੀਰੇ, ਤੇ ਤੁਸੀਂ ਵੀ ਮਦਦ ਕਰੋ ਮਾੜੀ ਮੋਟੀ। ਇਹਦਾ ਇੱਕ ਪੁੰਨ ਦਾ ਕੰਮ ਹੀ ਆ। ਇੱਕ ਫਸਲ ਆ ਜਿਹੜੀ ਪੱਕੀ ਵੀ ਫਸਲ ਬਾਈ ਦੇ ਹੱਥ ਚੋਂ ਸੁਖਦਰਸ਼ਨ ਦੇ ਕਿਰੀ ਜਾਂਦੀ ਆ, ਆਪਾਂ ਉਹਨੂੰ ਬਚਾਉਣਾ। ਬਚਾਉਣਾ ਕਿਵੇਂ ਆ? ਸ- ਆਪਣੀ ਵੀਡੀਓ ਤੇ ਤੁਸੀਂ ਵਾਹਿਗੁਰੂ ਲਿਖਦੇ ਹੋ, ਵਾਹਿਗੁਰੂ ਠੀਕ ਆ ਜੀ, ਲਿਖਣਾ ਚਾਹੀਦਾ, ਪਰ ਜੇ ਆਪਾਂ ਸੋਚੀਏ ਤਾਂ ਇਕੱਲੇ ਵਾਹਿਗੁਰੂ ਲਿਖਣ ਨਾਲ ਜਿਹੜਾ ਇਹ ਐਡਾ ਵੱਡਾ ਹਾਦਸਾ ਵਾਪਰਿਆ ਉਹਦਾ ਹੱਲ ਨਹੀਂ ਹੋਣਾ। ਤੁਸੀਂ ਇਹੀ ਸਮਝ ਲਿਓ ਵੀ ਆਪਾਂ ਕੋਈ ਅਖੰਡ ਪਾਠ ਕਰਵਾਤਾ ਤੇ ਉਹਦਾ ਤੁਹਾਨੂੰ ਫਲ ਮਿਲਣਾ, ਤੇ ਤੁਸੀਂ ਥੋੜੀ ਬਹੁਤੀ ਜਿਵੇਂ ਨਾ ਜਿਵੇਂ ਕਰਕੇ ਕਿਵੇਂ ਨਾ ਕਿਵੇਂ ਯਾਰ ਮਦਦ ਕਰੋ। ਅੱਗੇ ਵੀ ਕਰੀ ਆ, ਹੁਣ ਵੀ ਆਪਾਂ ਨੂੰ ਮਦਦ ਦੀ ਜ਼ਰੂਰਤ ਆ। ਆਪਾਂ ਗੱਲ ਕਰਦੇ ਆ ਕਰਨਪ੍ਰੀਤ ਦੀ ਭੂਆ ਜੀ ਨਾਲ, ਤੇ ਤੁਸੀਂ ਭੈਣੇ ਕੁਝ ਦੱਸੋਗੇ?
ਹਾਂਜੀ ਵੀਰੇ, ਮੇਰੇ ਭਰਾ ਨੂੰ ਬੱਚੇ ਦੇ ਇਲਾਜ ਲਈ।
ਹਾਂਜੀ, ਕੋਈ ਨਾ ਜੀ, ਇਹ ਠੀਕ ਹੋ ਜਾਊਗਾ, ਥੋੜਾ ਜਿਹਾ ਟਾਈਮ ਲੱਗੂਗਾ ਕਵਰ ਹੋਣ ਨੂੰ।
ਠੀਕ ਹੋਊਗਾ ਬੱਚਾ, ਤੁਹਾਡੀ ਮਦਦ ਦੀ ਲੋੜ ਆ।
ਹਾਂਜੀ, ਮੈਂ ਇਹਨਾਂ ਦੀ ਪੂਰੀ ਦੇਖਭਾਲ ਕਰਦੀ ਹਾਂ, ਕੇਅਰ ਕਰਦੀ ਹਾਂ।
ਦਿੱਲੀ ਦਾ ਖਰਚਾ ਬਹੁਤ ਆ ਵੀਰ ਜੀ।
ਹਾਂਜੀ, ਇਹਨਾਂ ਦਾ ਖਰਚਾ ਬਹੁਤ ਜ਼ਿਆਦਾ ਹੈ, ਪਲੀਜ਼ ਤੁਸੀਂ ਹੈਲਪ ਕਰੋ ਸਾਰੇ ਰਲ ਕੇ, ਇਹ ਪਰਿਵਾਰ ਠੀਕ ਹੋ ਜਾਵੇ।
ਬੱਚਾ ਉੱਠ ਸਕਦਾ ਤੁਹਾਡੀ ਮਦਦ ਨਾਲ।
ਅਹ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਅਕਾਊਂਟ ਹੋਊਗਾ ਉਹ ਸਾਡਾ ਨਹੀਂ ਹੋਣਾ ਚੈਨਲ ਤੋਂ, ਉਹ ਬਾਈ ਜੀ ਸੁਖਦਰਸ਼ਨ ਜੀ ਦਾ ਹੋਊਗਾ। ਇਹਨਾਂ ਦਾ ਜਿਹੜਾ ਗੂਗਲ ਪੇ ਇਹਨਾਂ ਦਾ ਹੋਊਗਾ, ਅਕਾਊਂਟ ਇਹਨਾਂ ਦਾ, ਨੰਬਰ ਇਹਨਾਂ ਦਾ। ਤੁਸੀਂ ਸਾਡੇ ਨਾਲ ਕੋਈ ਗੱਲ ਨਹੀਂ ਕਰਨੀ। ਸਾਡਾ ਮਕਸਦ ਸੀਗਾ ਇਹਨਾਂ ਦੀ ਹੈਲਪ ਕਰਨੀ, ਅਸੀਂ ਆਪਦੇ ਹਿਸਾਬ ਨਾਲ ਹੈਲਪ ਕਰੀ ਆ। ਤੇ ਤੁਸੀਂ ਤੇ ਬਾਈ ਜੀ ਨੇ ਜਿਹੜਾ ਅਕਾਊਂਟ ਪਾਇਆ, ਤੁਸੀਂ ਉਹਨਾਂ ਨਾਲ ਫੋਨ ਤੇ ਪਹਿਲਾਂ ਗੱਲ ਕਰ ਲਿਓ। ਜੇ ਪੈਸੇ ਪਾਉਣੇ ਆ ਕਿਸੇ ਨੇ, ਪਹਿਲਾਂ ਕਨਫਰਮ ਕਰਕੇ ਫੇਰ ਪਾਉਣੇ ਆ ਜੀ। ਤੇ।
ਇੱਕ ਗੱਲ ਅਹ ਦਰਸ਼ਕੋ, ਇੱਕ ਅਸੀਂ ਹੋਰ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ, ਇਹਨੂੰ ਬੇਨਤੀ ਮੰਨੋ।
ਵੀ ਕੱਲ ਨੂੰ ਕਿਸੇ ਨੂੰ ਲੱਗਦਾ ਹੋਵੇ ਨਾ ਵੀ ਸ਼ਾਇਦ ਇਹ ਚੈਨਲ ਵਾਲੇ ਆਪਣਾ ਆਪ ਲੈ ਰਹੇ ਆ, ਪੇਮੈਂਟ ਕਰ ਰਹੇ ਆ, ਤੁਸੀਂ ਇਦਾਂ ਕਰਿਓ, ਤੁਹਾਨੂੰ ਲੋਕੇਸ਼ਨ ਸੈਂਡ ਕਰ ਦਾਂਗੇ ਸੁਖਦਰਸ਼ਨ ਸਿੰਘ ਦੀ, ਤੁਸੀਂ ਉਹਨਾਂ ਦੇ ਘਰੇ ਆ ਕੇ ਉਹਨਾਂ ਦਾ ਬੱਚਾ ਦੇਖ ਸਕਦੇ ਆ। ਫਿਰ ਤੁਸੀਂ ਆਪਣੇ ਹੱਥੀਂ ਜੋ ਵੀ ਹੈਲਪ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਆ ਇਹਨਾਂ ਦੀ। ਪਲੀਜ਼ ਤੁਸੀਂ ਹੈਲਪ ਜ਼ਰੂਰ ਕਰਨੀ ਆ, ਥੋੜੀ ਕਰਿਓ ਬਹੁਤੀ ਕਰਿਓ, ਪਰ ਬੱਚਾ ਖੜਾ ਹੋਣਾ ਚਾਹੀਦਾ ਵਾ। ਕੱਲ ਨੂੰ ਇਹ ਵੀ ਤਰੱਕੀ ਕਰੂਗਾ, ਤੁਹਾਡੇ ਵਿੱਚ ਵਿਚਰੂਗਾ।
ਅਹ ਸਾਡੀ ਕੁੜੀ ਆ ਜਸਪ੍ਰੀਤ, ਇਹਦਾ ਪਿੰਡ ਵੀ ਇਹ ਨਹੀਂ ਹੈਗਾ, ਇਹ ਜਗਰਾਉਂ ਕੋਲੇ ਪਿੰਡ, ਆਪਾਂ ਪਿੰਡ ਨਹੀਂ ਦੱਸ ਸਕਦੇ ਕੁੜੀ ਹੋਣ ਦੇ ਨਾਤੇ, ਤੇ ਇੱਥੇ ਕੇਅਰ ਟੇਕਰ ਆਈ ਵੀ ਆ। ਦੋਸਤੋ, ਜਸਕਰਨ ਜਾਂ ਕਰਨਦੀਪ ਸਿੰਘ ਭਾਗੀਕੇ, ਇਹ ਮਾਸਟਰ ਜੀ ਦਾ ਬੇਟਾ ਹਨਾ, ਤੁਸੀਂ ਤੁਹਾਨੂੰ ਅਸੀਂ ਪਹਿਲਾਂ ਦੱਸ ਹੀ ਚੁੱਕੇ ਹਾਂ। ਤੇ ਮੇਰੇ ਬੱਚਿਆਂ ਨਾਲ ਪੜ੍ਹਦਾ ਇਹ ਆ। ਮੈਨੂੰ ਐਂ ਲੱਗਦਾ ਜਿਵੇਂ ਮੇਰਾ ਬੱਚਾ ਹੁੰਦਾ। ਅੱਜ ਅਸੀਂ ਜੇ ਇੱਥੇ ਖੜੇ ਆ ਨਾ, ਚੈਨਲ ਕਰਕੇ ਨਹੀਂ ਖੜੇ।
ਚਲੋ ਕੋਈ ਨਾ ਭਾਜੀ, ਤੁਸੀਂ ਦੱਸੋ ਸਾਰੀ ਗੱਲਬਾਤ।
ਤੁਸੀਂ ਬਾਈ ਬੱਚਾ ਦੇਖਣਾ ਨਾ, ਪਿੰਡ ਆਓ, ਹੈਮ ਭਾਗੀਕੇ ਆਓ, ਹਿੰਮਤਪੁਰੇ ਕੋਲੇ ਆ, ਬੱਸ ਸਟੈਂਡ ਕੋਲੇ ਘਰ ਆ ਇਹਨਾਂ ਦਾ, ਪ- ਤਖਤਪੁਰਾ ਰੋਡ ਤੇ। ਪਹਿਲਾਂ ਦੇਖ ਲਓ ਯਾਰ, ਜੇ ਸਾਡੇ ਤੇ ਯਕੀਨ ਨਹੀਂ। ਅਸੀਂ ਤੁਹਾਨੂੰ ਸਾਡੇ ਚੈਨਲ ਤੇ ਬਾਈ ਸੁਖਦਰਸ਼ਨ ਦਾ ਫੋਨ ਨੰਬਰ, ਇਹਨਾਂ ਦਾ ਅਕਾਊਂਟ ਨੰਬਰ, ਜੀਪੇ ਨੰਬਰ ਪਾਵਾਂਗੇ। ਜੇ ਤਾਂ ਤੁਹਾਨੂੰ
ਹਾਂਜੀ, ਇੱਕ ਦਿਨ ਦਾ ਇਹਨਾਂ ਦਾ ਵੀਹ ਪੰਦਰਾਂ ਤੋਂ ਵੀਹ ਹਜ਼ਾਰ ਦਾ ਖਰਚਾ ਆ ਜਾਂਦਾ ਹੈ ਕਿ ਜਿਹੜਾ ਕਿ ਇਹ ਸੁਖਦਰਸ਼ਨ ਸਿੰਘ ਅਫੋਰਡ ਨਹੀਂ ਕਰ ਸਕਦੇ। ਤੁਸੀਂ ਹੈਲਪ ਕਰੋ ਇਹਨਾਂ ਦੀ।
ਮੈਂ ਹੁਣ ਇਦੋਂ ਵੱਧ ਕੁਛ ਨਹੀਂ ਦੱਸਣਾ ਸੀ, ਹੁਣ ਇਹ ਤੇ ਪਾਵਾਂਗੇ, ਆਪਣੇ ਚੈਨਲ ਤੇ ਪਾਵਾਂਗੇ। ਉਹ ਸਪੈਸ਼ਲ ਇਹਨਾਂ ਦੇ ਜਿਹੜਾ ਕਾਕੇ ਦੇ ਹੁਣ ਅਸੀਂ ਵੀਡੀਓ ਬਣਾਈ ਨਾ, ਉਹਦੇ ਉੱਤੇ ਜਿਹੜਾ ਸ- ਸਾਡਾ ਲਿਖਿਆ ਹੋਊਗਾ ਚੱਲੂਗਾ ਲੋ- ਉਹੀ ਹੋਣਾ, ਉਦੋਂ ਬਿਨਾਂ ਕਿਸੇ ਦਾ ਨੰਬਰ ਤੁਸੀਂ ਨਹੀਂ ਚੱਕਣਾ ਜੀ। ਬਾਈ ਨਾਲ ਗੱਲ ਕਰੋਗੇ ਤਾਂ ਗੱਲ ਬਣਨੀ ਆ। ਜਸਪ੍ਰੀਤ ਨੇ ਬਾਕੀ ਸਾਰਾ ਕੁਝ ਦੱਸ ਦਿੱਤਾ ਹਨਾ। ਤੇ ਮੈਂ ਤਾਂ ਧੰਨਵਾਦ ਕਰਦਾ ਕੁੜੀ ਦਾ ਜਿਹਨੇ ਹਾਮੀ ਭਰੀ ਆ, ਚਾਹੇ ਕਿਵੇਂ ਵੀ ਲਾ ਲਓ ਇਨਸਾਨੀਅਤ ਦੇ ਤੌਰ ਤੇ। ਉਹ ਕਹਿੰਦੀ ਮੈਂ ਕੋਈ ਗੱਲ ਨਹੀਂ ਵੀ ਇਹਦੀ ਜਿੰਨਾ ਚਿਰ ਕੇਅਰ ਕਰ ਸਕਦੀ ਹੋਈ ਕਰੂੰਗੀ। ਤੇ ਹੁਣ ਬਾਈ ਤੁਹਾਡਾ ਵੀ ਫਰਜ਼ ਬਣਦਾ ਵੀ ਤੁਸੀਂ ਯਾਰ ਪਰਿਵਾਰ ਨਾਲ ਖੜੋ।